ਸਾਸਰੀਆ ਕਾਲ ਮੈਂ ਹਰੇਕਾ ਚੋਹਾਨ ਤੁਸੀਂ ਦੇਖ ਰਹੇ ਹੋ ਪਾਸਕਰ ਨਿਊਜ਼ਲਾਈਨ ਦੀ ਵਿਸ਼ੇਸ਼ ਰਿਪੋਰਟ ਮਹਿਤਾ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ 260 ਗ੍ਰਾਮ ਹੈਰੋਇਨ 12 ਲੱਖ 10 ਹਜ਼ਾਰ ਡਰਗ ਮੰਨੀ ਅਤੇ ਇੱਕ ਮੋਟਰਸਾਈਕਲ ਕੀਤਾ ਬਰਾਮਦ ਡੀਐਸਪੀ ਜੰਡਿਆਲਾ ਦਾ ਕਹਿਣਾ ਹੈ ਕਿ ਜਿਹੜਾ ਸਾਡਾ ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਐਮ ਸਾਹਿਬ ਦੀ ਹਦਾਇਤਾਂ ਤੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਕੈਂਪੇਨ ਚੱਲੀ ਹੈ ਇਹਦੇ ਤਹਿਤ ਡੀਜੀਪੀ ਸਾਹਿਬ ਤੇ ਸ਼੍ਰੀ ਸਤਿੰਦਰ ਸਿੰਘ ਵੀਆਈਜੀ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਐਸਐਸਪੀ ਸਾਹਿਬ ਨੇ ਐਸਪੀਡੀ ਸਾਹਿਬ ਦੀ ਦਿਹਾਤੀ ਅੰਮ੍ਰਿਤਸਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਇਹ ਮੋਹਮ ਚਲਾਇ ਜਿਹਦੇ ਤਹਿਤ ਸਾਡੇ ਸੋਲੂਸ਼ਨ ਦੇ ਤਹਿਲੇ ਦੇ ਥਾਣਾ ਮਹਿਤਾ ਵਿੱਚ ਰਾਤ ਬਹੁਤ ਵੱਡੀ ਕਾਮਯਾਬੀ ਹੱਥ ਲੱਗੀ ਜਿਸ ਵਿੱਚ ਐਸਐਚਓ ਸ਼ਮਸ਼ੇਰ ਸਿੰਘ ਤੇ ਇਨਾਂ ਨੇ ਪੁਲਿਸ ਪਾਰਟੀ ਨੇ ਨਾਕਾ ਲਗਾਇਆ ਸੀ ਜਿਹੜਾ ਸਾਡਾ ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਐਮ ਸਾਹਿਬ ਦੀਆਂ ਹਦਾਇਤਾਂ ਦੇ ਜੋਧ ਨਸ਼ੇ ਅਮਰੋਧ ਦੇ ਤਹਿਤ ਜਿਹੜੀ ਕੈਂਪੇਨ ਚੱਲੀ ਹੈ ਇਹਦੇ ਤਹਿਤ ਬੀਜਪੀ ਸਾਹਿਬ ਤੇ ਸ਼੍ਰੀ ਸਤੰਦਰ ਸਿੰਘ ਬੀਏਜੀ ਸਾਹਿਬ ਦੀਆਂ ਹਦਾਇਤਾਂ ਦੇ ਅਨਸਾਰ ਐਸਐਸਪੀ ਸਾਹਿਬ ਤੇ ਐਸਪੀਡੀ ਸਾਹਿਬ ਦੀ ਵਿਅਤੀ ਅੰਮ੍ਰਿਤ ਸਰ ਦੇ ਹਾਤੀ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਅਸੀਂ ਇਹ ਮੁਹਿੰਮ ਚਲਾਈ ਜਿਹਦੇ ਤਹਿਤ ਸਾਡੀ ਸੌਲੂਸ਼ਨ ਜਿਹੜਾ ਡੇਲਾ ਦੇ ਥਾਣਾ ਮਹਿਤਾ ਵਿੱਚ ਰਾਤ ਬਹੁਤ ਤਗੜੀ ਸਾਡੀ ਰਿਕਵਰੀ ਹੋਈ ਹੈ ਇਦੇ ਵਿੱਚ ਐਸਐਚਓ ਸ਼ਮਸ਼ੇਰ ਸਿੰਘ ਤੇ ਇਹਨਾਂ ਦੀ ਟੀਮ ਨੇ ਇੱਕ ਬੰਦਾ ਸੂਰੋਪੱਡੇ ਦਾ ਜੋਗਬਰੀ ਸਿੰਘ ਨੂੰ ਅਰਾਊਂਡ ਅਪ ਕੀਤਾ ਜਿਹਦੇ ਕੋਲ ਸਾਨੂੰ 260 ਗ੍ਰਾਮ ਹੀਰੋਇਨ ਤੇ 12 ਲੱਖ 10000 ਰੁਪਇਆ ਡਰਗਮਨੀ ਮਿਲੀ ਇਹ ਅਸੀਂ ਪਰਚਾ ਦੇ ਕੇ ਰਾਤੀ ਪਰਚਾ ਦੇ ਕੇ ਤੇ ਇਹਨੂੰ ਅੱਜ ਪੇਸ਼ ਕਰਕੇ ਰਿਮਾਂਡ ਤੇ ਲਿਆ ਸਰ ਇਹ ਕਿੱਥੋਂ ਆ ਰਿਆ ਸੀ ਇਹਨੇ ਜਿਹੜੀ ਪੈਸੇ ਲਿਖਤੀ ਤੇ ਇਹ ਜਿਹੜੀ ਹੀਰੋਇਨ ਲੈ ਕੇ ਅੰਮ੍ਰਿਤਸਰ ਸਾਈਡ ਤੋਂ ਆ ਰਿਆ ਸੀ ਅੰਬਸਰ ਤੋਂ ਲਿਆ ਕੇ ਤੇ ਡਰਗਮਨੀ ਵੀ ਜਿਹੜੀ ਹੈਗੀ ਉਥੋਂ ਲੈ ਕੇ ਇਹ ਗਾ ਸਪਲਾਈ ਕਰਦਾ ਸਰ ਪ੍ਰੋਫੈਸ਼ਨਲ ਆ ਕਿ ਪ੍ਰੋਫੈਸ਼ਨਲ ਹੀ ਆ ਜੀ ਜਿਹੜੇ ਜਿਹੜੇ ਮੇਨ ਇਹਦੇ ਅਸੀਂ ਜੇ ਡਿਸਕਲੋਜ਼ ਕਰ ਸਕਦੇ ਕੁਝ ਬੰਦਿਆਂ ਦਾ ਇਹਨੇ ਨਾਮ ਸਾਨੂੰ ਦੱਸਿਆ ਉਹ ਬੰਦੇ ਇਹ ਇਹ ਬਿਸਸ ਸਪਲਾਇਰ ਸਾਰਾ ਪੈਸੇ ਦਾ ਤੇ ਡਰਗਸ ਦਾ ਜਿਹੜਾ ਲੈਣ ਦੇਣਾ ਉਹ ਇਹ ਕਰਦਾ ਸਰ ਬੈਕਵਰਡ ਫਾਰਵਰਡ ਕੀ ਹੈ ਹਾਂਜੀ ਬੈਕਵਰਡ ਫਾਰਵਰਡ ਸਾਡਾ ਚੱਲਦੇ ਉਹਦੇ ਵਿੱਚ ਹੁਣ ਇਨਟੈਰੋਗੇਟ ਕਰਕੇ ਇਹਨੂੰ ਅਸੀਂ ਕੱਢਾਂਗੇ ਸਾਰੀ ਗੱਲਬਾਤ ਲੇਕਿਨ ਕੁਝ ਬੰਦਿਆਂ ਦੇ ਨਾਮ ਆਏ ਆ ਉਹ ਮੈਂ ਹੁਣ ਇਥੋਂ ਨਹੀਂ ਡਿਸਕਲੋਸ ਕਰ ਸਕਦਾ ਉਹਦੇ ਤੇ ਸਾਡੀ ਗੀਤ ਤੋਤੀਸ਼ ਤੇ ਪ੍ਰਭਾਵ ਪੈਂਦਾ ਸਭ ਤੋਂ ਜਾਣਕਾਰੀ ਮਿਲ ਪਾਈ ਕਿ ਕਿੰਨੇ ਕ ਦੇਰ ਤੋਂ ਇਹ ਕੰਮ ਕਰ ਰਿਹਾ ਸੀ ਇਹ ਪਿਛਲੇ 4 4 ਮਹੀਨੇ ਤੋਂ ਇਹ ਕੰਮ ਕਰ ਰਿਹਾ ਹੈ ਇਹਦੇ ਉੱਪਰ ਹੋਰ ਕੋਈ ਐਨਕੀਐਸ ਦੇ ਬੱਚੇ ਇਹ ਤਾਂ ਫਿਲਹਾਲ ਤਾਂ ਨਹੀਂ ਉਹ ਅਸੀਂ ਹੁਣ ਸਰਚ ਚੈੱਕ ਕਰਦੇ ਹਾਂ ਥਾਣੇ ਦਾ ਰਿਕਾਰਡ ਬਾਕੀ ਇਹ 4 ਮਹੀਨੇ ਤੋਂ ਇਹ ਕਿਸੇ ਬੰਦਿਆਂ ਦੇ ਸਮੰਗਲਰਾਂ ਦੇ ਕੰਟ੍ਰੈਕਟਰ ਦੇ ਵਿੱਚ ਆਇਆ ਤੇ ਉਹ ਇਹਨੂੰ ਬਸ ਪੈਸੇ ਦੇ ਕੇ ਗਾ ਇਹਨੂੰ ਸਪਲਾਈ ਕਰਾਉਂਦੇ ਆ ਟਾਪੇ ਆ ਲਾ ਫੀ ਮੋਟਰਸਾਈਕਲ ਇਹ ਨਾਕਾ ਤੇ ਚਲਾਇਆ ਸੀ ਨਾਕਾ ਸਾਡਾ ਸੀ ਕਨ ਸ਼ਾਮਪੁਰ ਦੇ ਲੱਗੇ ਨੇ ਮੇਨ ਰੋਡ ਤੇ ਹੀ ਸੀ ਉਥੋਂ ਇਹ ਰੋਡ ਤੋਂ ਕੱਚੇ ਕੱਚੀ ਰੋਡ ਪੈਂਦੀ ਹੈ ਉਥੋਂ ਆਉਂਦਾ ਸੀ ਉਹ ਇਹਨੂੰ ਕੋ ਸ਼ੱਕ ਤੇ ਹੀ ਰੋਕਿਆ ਤੇ ਉਹ ਥੈਲੇ ਦੇ ਵਿੱਚ ਹੀ ਇਹਨੇ ਪੈਸਾ ਤੇ ਸਾਰਾ ਉਹ ਡਰੈਕਟ ਜਿਹਾ ਪਾਈ ਹੋਈ ਸੀ ਕਿ ਕਿੰਨੀ ਕੁ ਮੋੜੀ ਹੋਈ ਤੇ ਕਿੰਨੇ ਰੁਪਏ ਹੈ ਇਹਨੂੰ 260 ਗ੍ਰਾਮ ਹੈਗੀ ਆ ਤਕਰੀਬਨ ਤੁਸੀਂ ਦੇਖ ਲਓ 5 ਕਰੋੜ ਨੂੰ ਕਿਲੋ ਆ ਉਹ ਸਭ ਦੇ ਨਾਲ ਇਹ ਇਕੱਲਾ ਹੀ ਆ ਰਿਹਾ ਐਸੀ ਤਾਂ ਕੋਈ ਇਕੱਲਾ ਹੀ ਸੀ